ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਮਹਾਰਾਜ ਜੀ ਆਪ ਨੂੰ ਚੜ੍ਹਦੀ ਕਲਾ ਰੱਖਣ, ਤੁਸੀਂ ਸਦਾ ਖੁਸ਼ ਰਹੋ, ਮੇਰੀ ਇਹੀ ਅਰਦਾਸ ਹੈ ਜੀ। ਮਹਾਰਾਜ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਬਹੁਤ ਬਹੁਤ ਵਾਹਿਗੁਰੂ ਤੁਹਾਡੇ ਘਰੇ ਬਰਕਤਾਂ ਲੈ ਕੇ ਆਉਣ। ਆਪਾਂ ਗੁਰਬਾਣੀ ਨਾਲ ਜੋੜਨ ਦਾ ਮਤਲਬ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੋਇਆ ਵੀ ਵੱਧ ਤੋਂ ਵੱਧ ਲੋਕ ਗੁਰਬਾਣੀ ਨਾਲ ਜੁੜਨ, ਵੱਧ ਤੋਂ ਵੱਧ ਪਰਮਾਤਮਾ ਦੇ ਲੜ ਲੱਗਣ, ਵਹਿਮਾਂ ਭਰਮਾਂ ਚੋਂ ਨਿਕਲਣ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ, ਗੁਰੂਆਂ ਦੇ ਲੜ ਲੱਗਣ। ਮੇਰਾ ਇਹੀ ਇੱਕ ਛੋਟਾ ਜਿਹਾ ਉਪਰਾਲਾ ਜੀ। ਉਮੀਦ ਆ ਤੁਹਾਨੂੰ ਇਹ ਮੇਰਾ ਉਪਰਾਲਾ ਬਹੁਤ ਠੀਕ ਲੱਗਦਾ ਹੋਣਾਗਾ। ਅਤੇ ਕਈ ਵਾਰੀ ਸਾਥੋਂ ਵੀ ਗਲਤੀਆਂ ਹੋ ਜਾਂਦੀਆਂ ਬੋਲਣ 'ਚ, ਚੱਲਣ 'ਚ, ਬਹੁਤ ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ ਜੀ, ਕੋਈ ਮੈਂ ਰੱਬ ਨਹੀਂ ਹੈਗੀ। ਪਰ ਮੈਂ ਬੈਠੀ ਬੈਠੀ ਨੇ ਇੱਕੋ ਹੀ ਗੱਲ ਸੋਚੀ ਸੀ ਵੀ ਆਪਾਂ ਜੱਗ ਤੋਂ ਜਾਣ ਤੋਂ ਪਹਿਲਾਂ ਇੱਕ ਛੋਟਾ ਜਿਹਾ ਉਪਰਾਲਾ ਕਰੀਏ ਵੀ ਜਿੰਨਾ ਹੋ ਸਕਦਾ ਆਪਾਂ ਲੋਕਾਂ ਨੂੰ ਵਹਿਮਾਂ ਚੋਂ ਕੱਢ ਕੇ ਗੁਰਬਾਣੀ ਨਾਲ ਜੋੜੀਏ। ਦੇਖੋ ਵੀਰੇ, ਦੁਖੀ ਹੋਇਆ ਬੰਦਾ ਸਭ ਕਿਤੇ ਜਾਂਦਾ, ਮੈਂ ਝੂਠ ਨਹੀਂ ਬੋਲਦੀ, ਚਾਹੇ ਤੁਹਾਨੂੰ ਬੁਰਾ ਲੱਗੇ, ਕੁਛ ਵੀ ਲੱਗੇ, ਤੁਸੀਂ ਸੋਚੋ ਮੇਰੇ ਬਾਰੇ ਜੋ ਮਰਜ਼ੀ ਸੋਚੋ, ਪਰ ਸੱਚ ਬੋਲਣਾ ਜੇ ਗੁਨਾਹ ਹੈ ਤਾਂ ਗੁਨਾਹ ਕਰਨਾ ਹੀ ਚਾਹੀਦਾ, ਠੀਕ ਹੈ ਜੀ। ਮੈਂ ਜਦੋਂ ਬਿਮਾਰ ਰਹਿੰਦੀ ਸੀ ਉਦੋਂ ਮੈਨੂੰ ਮੇਰੇ ਅੰਗੀ ਸੰਗੀ ਜੋ ਕੋਈ ਫਰੈਂਡ, ਦੋਸਤ, ਭੈਣਾਂ ਬਣੀਆਂ ਹੁੰਦੀਆਂ ਆਪਣੀਆਂ, ਸੌ ਥਾਈਂ ਲੈ ਕੇ ਜਾਂਦੀਆਂ। ਮੈਂ ਵੀ ਬਹੁਤ ਥਾਈਂ ਗਈ ਹਾਂ ਵੀਰੇ, ਝੂਠ ਨਹੀਂ ਬੋਲਦੀ ਤੁਹਾਡੇ ਕੋਲੇ, ਕਿਉਂਕਿ ਜਦੋਂ ਮੈਂ ਜ਼ਿਆਦਾ ਬਿਮਾਰ ਸੀ, ਮੈਂ ਆਪਦੇ ਬੱਚਿਆਂ ਨੂੰ ਦੇਖ ਕੇ ਮੈਨੂੰ ਐਂ ਲੱਗਦਾ ਹੁੰਦਾ ਵੀ ਜਿੱਥੇ ਵੀ ਕੋਈ ਮੈਨੂੰ ਲਿਜਾਂਦਾ ਲੈ ਜੇ, ਵੀ ਮੈਂ ਠੀਕ ਹੋਣੀ ਚਾਹੀਦੀ ਹਾਂ, ਮੈਂ ਮੇਰੇ ਬੱਚਿਆਂ 'ਚ ਬੈਠਣੀ ਚਾਹੀਦੀ ਹਾਂ। ਬਾਬਿਆਂ ਦੀ ਦੱਸ ਪੈ ਜਾਂਦੀ ਸੀ, ਮੈਂ ਉੱਥੇ ਵੀ ਜਾਂਦੀ ਸੀ। ਕੋਈ ਕਹਿੰਦੇ ਇੱਥੇ ਦੱਸਦਾ, ਸੱਚ ਦੱਸਦਾ, ਉਹ ਤੇਰਾ ਇਲਾਜ ਕਰ ਦੂ, ਮੈਂ ਉੱਥੇ ਵੀ ਜਾਂਦੀ ਸੀ। ਹਾਲਾਂਕਿ ਮੇਰੇ 'ਚ ਗੁੰਜਾਇਸ਼ ਨਹੀਂ ਸੀ ਹੁੰਦੀ ਇੰਨੀ ਵੀ ਵਗ ਤਾਂ ਮੈਂ ਹਰ ਇੱਕ ਥਾਂ 'ਚ ਜਾਂਦੀ ਸੀ, ਪਰ ਜਿੱਥੇ ਮੈਥੋਂ ਮੈਨੂੰ ਪਤਾ ਲੱਗਦਾ ਸੀ ਵੀ ਇੱਥੇ 10,000 ਜਾਂ 15,000 ਖਰਚਾ ਆਊਗਾ, ਉੱਥੇ ਮੈਂ ਚੁੱਪ ਕਰਕੇ ਬਹਿ ਜਾਂਦੀ ਸੀ, ਕਿਉਂਕਿ 10-15 ਹਜ਼ਾਰ ਦੇਣ ਦੀ ਮੇਰੀ ਔਕਾਤ ਨਹੀਂ ਸੀ। ਕੋਈ 100-50 ਰੁਪਈਆ ਬੰਦਾ ਮੰਗੇ ਜਾਂ ਕੁਛ ਗੱਲ ਹੋਵੇ ਤਾਂ ਬੰਦਾ ਦੇ ਵੀ ਦਿੰਦਾ, ਐਡੀ ਕੋਈ ਗੱਲ ਨਹੀਂ। ਜਿੱਥੇ ਹਜ਼ਾਰਾਂ 'ਚ ਕੰਮ ਆ ਜਾਂਦਾ ਸੀ, ਉੱਥੇ ਮੇਰੀ ਗੁੰਜਾਇਸ਼ ਨਹੀਂ ਹੁੰਦੀ। ਮੈਂ ਸਾਰੇ ਥਾਵਾਂ 'ਤੇ ਗਈ ਹਾਂ, ਜਮਾਂ ਨਹੀਂ ਮੁੱਕਰਦੇ ਵੀਰੇ, ਜੰਤਰੀਆਂ ਵੀ ਖੁਲ੍ਹਾਈਆਂ, ਸਭ ਕਿਤੇ ਗਏ ਆ, ਸਭ ਜਿੱਥੇ ਵੀ ਕੋਈ ਦੱਸ ਪਾਉਂਦਾ ਸੀ ਉੱਥੇ ਵਗ ਜਾਂਦੀ ਸੀ ਵੀ ਮੈਂ ਬਚ ਰਹਾ, ਮੇਰੇ ਬੱਚਿਆਂ 'ਚ ਰਹਾਂ, ਕਿਉਂਕਿ ਮੈਨੂੰ ਅਲਸਰ ਦੀ ਬਿਮਾਰੀ ਸੀ ਜੀ, ਕਾਫੀ ਮੇਰੇ ਆਪਰੇਟ ਹੋਏ ਹੋਏ ਆ, ਸੋ ਤੁਹਾਨੂੰ ਵਾਰ-ਵਾਰ ਦੱਸਦੀ ਹਾਂ ਮੈਂ। ਅਤੇ ਮੇਰੇ ਬੱਚਿਆਂ ਦੀ ਮੈਂ ਸੀ ਅਤੇ ਮੈਂ ਬੱਚਿਆਂ ਦੀ ਸੀਗੀ, ਅਤੇ ਮਤਲਬ ਹੋਰ ਸਾਡਾ ਕੋਈ ਸਹਾਰਾ ਨਹੀਂ ਸੀਗਾ, ਕਿਉਂਕਿ ਜਦੋਂ ਤੋਂ ਹੀ ਮੇਰਾ ਵਿਆਹ ਹੋਇਆ ਮੈਂ ਉਦੋਂ ਤੋਂ ਲੈ ਕੇ ਦੁੱਖਾਂ ਕਸ਼ਟਾਂ 'ਚ ਚੱਲ ਰਹੀ ਸੀਗੀ, ਕਿਉਂਕਿ ਇੱਕ ਤਾਂ ਸਿਰ 'ਤੇ ਕਰਜ਼ਾ ਨਜਾਇਜ਼ ਸੀ। ਕਰਜ਼ਾ ਇਸ ਹਿਸਾਬ ਨਾਲ ਸੀ ਵੀ ਜੇ ਮੈਂ 4-5 ਸਾਲਾਂ ਦੀ ਫਸਲ ਵੀ ਵੇਚਦੀ ਤਾਂ ਵੀ ਉਹਨੇ ਲੈਣਾ ਨਹੀਂ ਸੀ, ਇਹੋ ਜਿਹੇ ਹਿਸਾਬ ਨਾਲ ਮੇਰੇ ਸਿਰ ਕਰਜ਼ਾ ਚੜ੍ਹਿਆ ਹੋਇਆ ਸੀ। ਅਤੇ ਕਬੀਲਦਾਰੀ 'ਚ ਮੈਂ ਇਕੱਲੀ ਫਸੀ ਹੋਈ ਸੀ ਜੀ, ਕੋਈ ਸਾਥ ਦੇਣ ਵਾਲਾ ਤਾਂ ਬਿਲਕੁਲ ਵੀ ਨਹੀਂ ਸੀ। ਕਦੇ ਕਿਸੇ ਨੇ ਮੋਢੇ 'ਤੇ ਹੱਥ ਧਰ ਕੇ ਨਹੀਂ ਸੀ ਕਿਹਾ ਮੈਨੂੰ ਵੀ ਤੂੰ ਆਪਦਾ ਇਲਾਜ ਕਰਵਾ ਲਾ ਜਾਂ ਤੂੰ ਟੈਨਸ਼ਨ ਨਾ ਕਰ, ਅਸੀਂ ਤੇਰੇ ਨਾਲ ਆ ਵੀਰੇ। ਕਿਸੇ ਨੇ ਵੀ ਮੈਨੂੰ ਇਹ ਗੱਲ ਨਹੀਂ ਕਹੀ, ਇਹ ਸੱਚ ਆ, ਮੈਂ ਮੇਰੇ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ।
ਫਿਰ ਗੱਲ ਉੱਥੇ ਆ ਜਾਂਦੀ ਹੈ ਵੀ ਜੇ ਆਪਣੇ ਮੂੰਹ 'ਚੋਂ ਸੱਚੀ ਗੱਲ ਨਿਕਲ ਜਾਂਦੀ ਹੈ ਤਾਂ ਫਿਰ ਮਿਰਚਾਂ ਸਾਰਿਆਂ ਦੀ ਲੱਗਦੀਆਂ। ਹਸਬੈਂਡ ਵਾਈਫ ਜੇ ਘਰ ਦੇ ਵਿੱਚ ਰਹਿੰਦੇ ਆ ਤਾਂ ਚਲੋ ਠੀਕ ਹੈ, ਰਹਿੰਦੇ ਆ। ਜੇ ਉਹ ਇੱਕ ਦੂਜੇ ਦੇ ਸਹਾਰਾ ਨਾ ਬਣਨਗੇ ਤਾਂ ਉਹਦੇ ਵਿੱਚ ਫਾਇਦਾ ਕੀ ਹੈ ਇੱਕ ਦੂਜੇ ਦਾ ਸਾਥ ਦੇਣ ਦਾ, ਠੀਕ ਹੈ ਨਾ? ਕਿੱਥੇ ਤਾਂ ਜਿਹੜੇ ਮਤਲਬ ਜੈਂਟਸ ਹੁੰਦੇ ਆ, ਉਹ ਕਮਾਈ ਕਰਕੇ ਘਰੇ ਲਿਆਉਂਦੇ ਆ ਅਤੇ ਔਰਤ ਘਰ ਚਲਾਉਂਦੀ ਆ, ਇਹੀ ਆਪਣਾ ਅਸਲੀ ਫਰਜ਼ ਹੁੰਦਾ। ਪਰ ਜਿੱਥੇ ਜੈਂਟਸ ਹੀ ਕਮਾਈ ਕਰਨ ਤੋਂ ਲੁਕ ਜਾਂਦੇ ਆ, ਖੇਤੀ ਤੋਂ ਡਰਦੇ ਆ ਜਾਂ ਕੋਈ ਕੰਮ ਕਰਨ ਤੋਂ ਡਰਦੇ ਆ, ਉਹਨਾਂ ਨੂੰ ਲੋਕਾਂ ਦੀਆਂ ਚੁਗਲੀਆਂ 'ਚ, ਗੱਲਾਂ 'ਚ ਹਿੱਸਾ ਲੈਣ ਦਾ ਆਨੰਦ ਆਉਂਦਾ ਜਾਂ ਤਾਸ਼ ਖੇਡਣ ਦਾ ਆਨੰਦ ਆਉਂਦਾ ਜਾਂ ਫੋਨਾਂ 'ਤੇ ਖੇਡਣ ਦਾ, ਉਹ ਉੱਥੇ ਫਿਰ ਕਮਾਈਆਂ ਕਿੱਥੇ ਹੁੰਦੀਆਂ ਵੀਰੇ, ਜਿੱਥੇ ਪਰਿਵਾਰ ਪਾਲਣ ਦੀ ਜ਼ਿੰਮੇਵਾਰੀ ਬੰਦਾ ਨਹੀਂ ਚੱਕ ਸਕਦਾ। ਬਾਅਦ ਤਾਂ ਹਰ ਇੱਕ ਬੰਦਾ ਹੀ ਝੂਠ ਬੋਲਦਾ ਵੀ ਮੈਂ ਸਭ ਕੁਛ ਕੀਤਾ, ਮੈਂ ਕਰਦਾ, ਮੈਂ ਵਾਹ ਕਰਦਾ। ਝੂਠ ਤਾਂ ਵੀਰੇ ਜਿੱਥੋਂ ਮਰਜ਼ੀ ਬੁਲਵਾ ਲਾ, ਔਖਾ ਤਾਂ ਸੱਚ ਬੋਲਣਾ। ਇੱਕ ਬੰਦੇ ਨੇ ਸੰਘਰਸ਼ ਕੀਤਾ ਹੁੰਦਾ, ਨਰਮੇ ਚੁਗੋ, ਕਪਾਹਾਂ ਚੁਗੋ, ਕਣਕਾਂ ਵੱਢੋ, ਆਪਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ। ਮੈਂ ਤੇਰੇ ਨਾਲ ਆ ਕਹਿ ਤਾਂ ਸਾਰੇ ਹੀ ਦਿੰਦੇ ਆ ਵੀਰੇ, ਔਖਾ ਤਾਂ ਬਹੁਤ ਆ ਵੀ ਕਿਸੇ ਦੇ ਨਾਲ ਖੜ੍ਹਨਾ, ਠੀਕ ਹੈ। ਹੁਣ ਮੇਰੇ ਗਲ 'ਤੇ ਜ਼ਿੰਮੇਵਾਰੀ ਸੀ, ਮੈਂ ਤਾਂ ਫਸਲ ਵੀ ਇਕੱਠੀ ਕਰਨੀ ਹੁੰਦੀ ਸੀ, ਦਿਹਾੜੀਏ ਵੀ ਪੁੱਛਣੇ ਹੁੰਦੇ ਸੀ, ਬੱਚਿਆਂ ਦਾ ਵੀ ਸਕੂਲ ਦਾ ਦੇਖਣਾ ਹੁੰਦਾ ਸੀ, ਪਸ਼ੂ ਵੀ ਸਾਂਭਣੇ ਹੁੰਦੇ ਸੀ। ਇੱਕ ਦਿਨ ਨਾ ਪਸ਼ੂਆਂ ਨੂੰ ਵਧੀਆ ਕੱਖ ਪੈਂਦੇ, ਦੁੱਧ ਘੱਟ ਜਾਂਦੇ ਸੀ, ਕਿਉਂਕਿ ਦੁੱਧ ਦੇ ਸਿਰ 'ਤੇ ਮੈਂ ਆਪਦੀ ਕਬੀਲਦਾਰੀ ਤੋਰਦੀ ਸੀ। ਇਹ ਗੱਲ ਸੱਚ ਹੈ ਵੀਰੇ, ਅੱਜ ਤਾਂ ਮੇਰੇ ਨਾਲ ਸਾਰੇ ਆ ਕੇ ਲੜ ਪੈਂਦੇ ਆ, ਪਰ ਮੈਂ ਲੁਕੋ ਨਹੀਂ ਰੱਖਦੀ। ਜੇ ਸੱਚ ਬੋਲਣਾ ਗੁਨਾਹ ਤਾਂ ਆਪਾਂ ਗੁਨਾਹ ਕਰਾਂਗੇ, ਕੋਈ ਚੱਕਰ ਨਹੀਂ। ਵੀ ਜਿਨ੍ਹਾਂ ਨੇ ਮੇਰੇ ਔਖੇ ਟਾਈਮ 'ਚ ਮੇਰਾ ਸਾਥ ਨਹੀਂ ਨਾ ਦਿੱਤਾ, ਮੈਨੂੰ ਤਪਾਇਆ, ਦਰਦ ਦਿੱਤਾ, ਮੇਰਾ ਹੁਣ ਉਹਨਾਂ ਨਾਲ ਮਨ ਨਹੀਂ ਮਿਲਦਾ। ਮੈਂ ਨਾ ਝੂਠ ਅੱਜ ਬੋਲਾਂ ਨਾ ਕੱਲ੍ਹ ਬੋਲਾਂ, ਜੋ ਮਰਜ਼ੀ ਸੋਚੋ, ਚਾਹੇ ਮੇਰੇ ਘਰ ਵਾਲਾ ਹੀ ਲਾ ਲਾ, ਉਹ ਹੁਣ ਵੀਡੀਓ ਦੇਖ ਕੇ ਫਿਰ ਮੱਚ ਉੱਠਦਾ ਵੀ ਜਦੋਂ ਤੁਹਾਡੇ ਔਖੇ ਟਾਈਮ ਤੁਹਾਡੇ ਨਾਲ ਕੋਈ ਖੜ੍ਹਾ ਨਹੀਂ, ਤੁਸੀਂ ਇਕੱਲਿਆਂ ਨੇ ਜ਼ਿੰਦਗੀ 'ਚ ਜੰਗ ਲੜੀ ਹੈ। ਕਿਹੜੀ ਔਰਤ ਹੈ ਵੀਰੇ ਜਿਹੜੀ ਖੇਤੀ ਕਰਦੀ ਹੁੰਦੀ ਹੈ, ਠੀਕ ਹੈ, ਖੇਤੀ ਵੀ ਆਪ ਕਰਨੀ ਨਰਮੇ ਵਿੱਚ। ਲੋਕਾਂ ਦੇ ਕਮੈਂਟ ਆਉਣਗੇ, ਘਰ ਦਾ ਭੇਤ ਨਹੀਂ ਦਿੰਦੇ ਹੁੰਦੇ। ਮੈਂ ਕਹਿੰਦੀ ਹਾਂ ਘਰ ਦਾ ਭੇਤ ਦਿਓਗੇ ਤਾਂ 10 ਜਣਿਆਂ ਨੂੰ ਹੋਰ ਅਕਲ ਆਊਗੀ ਵੀ ਹਾਂ ਯਾਰ, ਜੇ ਉੱਥੇ ਐਂ ਨਹੀਂ ਹੋਇਆ ਤਾਂ ਕਰਕੇ ਉਹਨਾਂ ਦੇ ਘਰੇ ਐਂ ਹੋਇਆ। ਹੋ ਸਕਦਾ 10 ਬੰਦੇ ਕੰਮ ਹੀ ਕਰਨ ਵੀ ਭਾਈ ਮਰਦ ਦਾ ਕੰਮ ਹੁੰਦਾ ਖੇਤਾਂ 'ਚ ਕੰਮ ਕਰਨਾ, ਔਰਤ ਘਰ ਸਾਂਭਦੀ ਹੁੰਦੀ ਹੈ। ਇੱਥੇ ਉਲਟ ਸੀਗਾ ਸਾਰਾ ਕੁਛ, ਘਰ ਵੀ ਮੈਂ ਸਾਂਭਣਾ ਸੀ, ਖੇਤ ਵੀ ਮੈਂ ਸਾਂਭਣਾ ਸੀ, ਕੋਈ ਦਿਹਾੜੀ ਦੱਪਾ ਹੋਣਾ ਉਹ ਵੀ ਮੈਂ ਪੁੱਛਣਾ ਸੀ, ਕੋਈ ਘਰ 'ਚ ਖਰਚਾ ਆ ਜਾਂਦਾ ਐਕਸਟਰਾ ਉਹ ਵੀ ਮੈਂ ਪ੍ਰਬੰਧ ਕਰਨਾ ਸੀ, ਚਾਹੇ ਕਿਸੇ ਤੋਂ ਵਿਆਜੂ ਪੁੱਛਣੇ, ਚਾਹੇ ਆੜ੍ਹਤੀਏ ਤੋਂ ਫੜਨੇ, ਜੋ ਮਰਜ਼ੀ ਕਰਨੇ। ਫਿਰ ਸਾਥੀ ਕਾਹਦੇ ਹੋਏ ਜਦੋਂ ਤੁਸੀਂ ਇਕੱਲੇ ਸੰਘਰਸ਼ ਕਰੀ ਜਾਂਦੇ ਹੋ, ਇਕੱਲੇ ਲੜੀ ਜਾਂਦੇ ਹੋ, ਫਿਰ ਉਹ ਸਾਥ ਕਾਹਦਾ? ਸੋਚਣ ਵਾਲੀ ਗੱਲ ਹੈ ਵੀ ਕਾਹਦਾ ਸਾਥ ਆ ਉਹ, ਜਦੋਂ ਵੀ ਤੁਸੀਂ ਨਰਮਾ ਚੁੱਕ ਕੇ ਆਏ, ਦਿਹਾੜੀਏ ਵੀ ਤੁਸੀਂ ਪੁੱਛ ਕੇ ਆਉਣਾ, ਨਾ ਜੀ ਅਸੀਂ ਤਾਂ ਨਹੀਂ ਜਾਂਦੇ, ਸਾਨੂੰ ਤਾਂ ਸੰਗ ਲੱਗਦੀ ਆ। ਕਦੇ ਬੰਦੇ ਇਹ ਗੱਲ ਕਹਿੰਦੇ ਹੁੰਦੇ ਆ? ਮੈਂ ਕਹਿੰਦੀ ਹਾਂ ਸੱਚ ਬੋਲੋ, ਸੱਚ ਬੋਲਣਾ ਜੇ ਸੱਚ ਸੱਚੇ ਕਹਿੰਦੇ, ਸਿਆਣੇ ਕਹਿੰਦੇ ਸੱਚ ਬੋਲਣਾ ਕੌੜਾ ਜ਼ਰੂਰ ਹੁੰਦਾ, ਪਰ ਕਈਆਂ ਨੂੰ ਅਕਲ ਦੇ ਦਿੰਦਾ। ਹੁਣ ਜੇ ਅੱਜ ਮੈਂ ਲੁਕੋ ਰੱਖੂੰਗੀ, ਮੈਂ ਝੂਠ ਬੋਲੂੰਗੀ, ਤਾਂ ਕਈ ਤਾਂ ਫਿਰ ਭੁਲੇਖੇ 'ਚ ਰਹਿ ਜਾਣਗੇ।
ਸੋ ਦੇਖ, ਮੇਰੇ ਬੱਚੇ ਸੀ ਦੋਨੇ, ਮੈਂ ਇਹ ਸੋਚ ਕੇ ਕਬੀਲਦਾਰੀ ਗਲ ਪਾ ਲਈ ਆਪਦੇ ਵੀ ਚਲੋ ਮੇਰੇ ਬੱਚੇ ਆ, ਮੈਂ ਉਹਨਾਂ ਨੂੰ ਪੜ੍ਹਾਉਂਗੀ, ਲਿਖਾਉਂਗੀ, ਕਾਬਲ ਬਣਾਉਂਗੀ, ਇੱਕ ਦਿਨ ਵੀ ਇਹ ਆਪਦੇ ਪੈਰਾਂ 'ਤੇ ਖੜ੍ਹੇ ਹੋਣਗੇ। ਅਤੇ ਉਹ ਗੱਲ ਸੱਚ ਵੀ ਹੋਈ ਵੀ ਆਪਾਂ ਚਾਹੇ ਆਪ ਤੰਗੀ ਕੱਟੀ, ਫੰਗੀ ਕੱਟੀ, ਚਾਹੇ ਖੇਤੀ ਕੀਤੀ ਜਾਂ ਕੁਛ ਵੀ ਕੀਤਾ, ਪਰ ਆਪਾਂ ਆਪਦੇ ਬੱਚੇ ਦੋਨੇ ਕਨਵੈਂਟ ਸਕੂਲਾਂ 'ਚ ਪੜ੍ਹਾ ਕੇ ਅੱਜ ਇੰਨੇ ਕੁ ਯੋਗ ਬਣਾ ਤੇ। ਬੇਟਾ ਵਕੀਲ ਹੈ, ਬੇਟੀ ਜੋਬ ਕਰ ਰਹੀ ਹੈ ਚੰਡੀਗੜ੍ਹ। ਉਹ ਪੜ੍ਹਾਈ ਦੇ ਸਿਰ 'ਤੇ ਹੈ ਜੀ, ਬਿਨਾਂ ਪੜ੍ਹਾਈ ਤੋਂ ਤਾਂ ਨਹੀਂ ਗਏ ਗੇ, ਕਿਉਂਕਿ ਇੰਟਰਵਿਊਆਂ ਕੱਢਣੀਆਂ ਗੋਰਿਆਂ ਦੀਆਂ ਸੌਖੀਆਂ ਨਹੀਂ ਹੈਗੀਆਂ ਗੀਆਂ। ਦੋਨੇ ਭੈਣ ਭਰਾ ਅੱਜ ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ ਵੀ ਦੋਨੇ ਭੈਣ ਭਰਾਵਾਂ ਨੂੰ ਇੰਗਲਿਸ਼ ਵਾਧੂ ਆਉਂਦੀ ਹੈ। ਅਤੇ ਮੈਂ ਇੱਕ ਦੇਸੀ ਸੀਗੀ, ਇੱਕ ਖੇਤੀ ਕਰਨ ਵਾਲੀ ਆਮ ਸੀਗੀ। ਚਲੋ ਠੀਕ ਹੈ ਵੀ ਅਸੀਂ ਪਿੰਡ ਛੱਡ ਕੇ ਸ਼ਹਿਰ 'ਚ ਆ ਗਏ, ਬੱਚਿਆਂ ਦੀ ਪੜ੍ਹਾਈ ਲਈ ਸ਼ਹਿਰ 'ਚ ਆਈ ਸੀ। ਆ ਕੇ ਕੱਪੜੇ ਕੁੱਪੜੇ ਸਟਿਚਿੰਗ ਕੀਤੇ ਆਪਾਂ ਨੇ, ਇੱਕ ਬੱਚਿਆਂ ਨੂੰ ਪਾਲਿਆ। ਕਹਿਣ ਦਾ ਭਾਵ ਕਿ ਸੰਘਰਸ਼ ਕੀਤਾ। ਜੇ ਮੈਂ ਹਾਰ ਹੀ ਮੰਨ ਜਾਂਦੀ, ਉੱਧਰ ਤਾਂ ਮੈਂ ਬਿਮਾਰ ਸੀ, ਉੱਧਰੋਂ ਮੈਨੂੰ ਅਲਸਰ ਸੀ, ਤਾਂ ਮੈਂ ਸ਼ਾਇਦ ਕਾਮਯਾਬ ਨਹੀਂ ਸੀ ਹੋ ਸਕਦੀ। ਮੈਂ ਵਿੱਚੇ ਬਿਮਾਰੀ, ਵਿੱਚੇ ਖੇਤੀਆਂ। ਹਰ ਇੱਕ ਬੰਦਾ ਵੀਰੇ ਇੱਕ ਦਿਨ ਅੱਕ ਜਾਂਦਾ, ਕੋਈ ਸੱਚ ਕਹੋ, ਕੋਈ ਝੂਠ ਕਹੋ, ਇੱਕ ਦਿਨ ਬੰਦਾ ਅੱਕ ਜਾਂਦਾ ਉਸ ਬੰਦੇ ਤੋਂ ਵੀ ਇੱਕ ਬੰਦਾ ਘਰ ਦੇ ਵਿੱਚ ਤਾਂ ਹੈਗਾ, ਪਰ ਉਹ ਤੁਹਾਡਾ ਸਹਿਯੋਗ ਨਹੀਂ ਦੇ ਰਿਹਾ, ਤੁਹਾਡਾ ਸਾਥ ਨਹੀਂ ਦੇ ਰਿਹਾ। ਉੱਥੇ ਤੁਸੀਂ ਅੱਕ ਜਾਂਦੇ ਹੋ, ਚਾਹੇ ਜਿੱਡਾ ਮਰਜ਼ੀ ਕੋਈ ਗੱਲ ਹੋਵੇ। ਮੈਂ ਕਹਿਣੀ ਹਾਂ, ਸਮਾਂ ਰਹਿੰਦੇ ਜੇ ਮੈਂ ਲੋਕਾਂ ਦੀ ਪਰਵਾਹ ਛੱਡੀ ਹੁੰਦੀ ਨਾ ਵੀ ਲੋਕ ਉਹ ਕਹਿੰਦੇ ਆ, ਲੋਕ ਐਂ ਕਹਿਣਗੇ, ਐਂ ਕਹਿਣਗੇ, ਤਾਂ ਸ਼ਾਇਦ ਮੈਂ ਇੰਨਾ ਜ਼ਿੰਦਗੀ 'ਚ ਸੰਘਰਸ਼ ਮੈਨੂੰ ਨਹੀਂ ਸੀ ਕਰਨਾ ਪੈਂਦਾ, ਜੇ ਮੈਂ ਟਾਈਮ 'ਤੇ ਕੋਈ ਫੈਸਲਾ ਲੈ ਲੈਂਦੀ। ਠੀਕ ਹੈ, ਉਹ ਗੱਲ ਆ ਵੀ ਜਿਵੇਂ ਤੋਰੀ ਸੁੱਕ ਕੇ ਲਮਕ ਜਾਂਦੀ ਹੈ ਨਾ ਪਿਰੜ 'ਤੇ, ਉਹ ਕੰਮ ਮੇਰਾ ਹੋ ਗਿਆ ਸੀ ਵੀ ਲਮਕ ਲਮਕੋਈ ਹੋ ਗਿਆ ਸੀ ਮੇਰਾ ਵੀ। ਕਦੇ ਸੋਚਿਆ ਨਹੀਂ ਸੀ, ਜੇ ਮੈਂ ਉਸ ਟਾਈਮਾਂ 'ਤੇ ਕੁਛ ਗੱਲਾਂ ਸੋਚਦੀ ਤਾਂ ਸ਼ਾਇਦ ਮੇਰਾ ਸੰਘਰਸ਼ ਘੱਟ ਜਾਣਾ ਸੀ, ਪਰ ਨਹੀਂ ਸੋਚਿਆ। ਸੋਚਿਆ ਕਿ ਲੋਕ ਕੀ ਕਹਿਣਗੇ, ਲੋਕਾਂ ਦੀ ਪੂਛ ਫੜੀ ਰੱਖੀ, ਲੋਕਾਂ ਨੇ ਫਿਰ ਕੀ ਦਿੱਤਾ? ਜ਼ਿੰਦਗੀ ਤਾਂ ਆਪ ਦੀ ਤਬਾਹ ਹੁੰਦੀ ਹੈ ਨਾ ਬੰਦੇ ਦੀ, ਬੰਦਾ ਰੁਲਦਾ ਤਾਂ ਆਪ ਹੀ ਹੈ। ਮੈਂ ਕਹਿੰਦੀ ਹਾਂ ਵੀਰੇ, ਇੱਕ ਪਾਸੇ ਹੋ ਕੇ ਜ਼ਿੰਦਗੀ ਜਿਉ ਲਓ, ਕਦੇ ਵੀ ਦੋ ਰਾਹੇ ਜ਼ਿੰਦਗੀ ਨਾ ਜਿਉਵੋ। ਜੇ ਫੈਸਲਾ ਮੈਂ ਸਮਾਂ ਰਹਿੰਦੇ ਲੈਤਾ ਹੁੰਦਾ ਤਾਂ ਮੈਂ ਬਹੁਤ ਖੁਸ਼ ਹੋਣਾ ਸੀਗਾ। ਅਤੇ ਮੈਂ ਬਸ ਲੋਕਾਂ ਦੀ ਪਰਵਾਹ ਕਰਦੀ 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 ਨੇ ਆਪਦੇ 45 ਸਾਲ ਊਂ ਹੀ ਕੱਢਤੇ। ਲੋਕ ਲੋਕ ਲੋਕ, ਲੋਕਾਂ ਨੇ ਤਾਂ ਫਿਰ ਵੀ ਕੁਛ ਨਹੀਂ ਦਿੱਤਾ, ਲੋਕਾਂ ਨੇ ਤਾਂ ਫਿਰ ਵੀ ਤੁਹਾਨੂੰ ਕਹਿਣਾ ਹੀ ਕਹਿਣਾ। ਲੋਕ ਤਾਂ ਤੁਸੀਂ ਚਾਹੇ ਸਿਉਣੇ ਦੇ ਹੋ, ਫਿਰ ਵੀ ਤੁਹਾਨੂੰ ਅੱਗ 'ਚ ਧਰ ਕੇ ਦੇਖਣਗੇ ਵੀ ਇਹ ਪਿੱਤਲ ਆ ਕਿ ਸਿਉਣਾ। ਸ਼ੱਕ ਤਾਂ ਲੋਕਾਂ ਨੇ ਤੁਹਾਡੇ 'ਤੇ ਕਰਨਾ ਹੀ ਕਰਨਾ ਵੀਰੇ, ਜਿੰਨੇ ਮਰਜ਼ੀ ਚੰਗੀ। ਖਾਸ ਕਰ ਜਿਹੜੀ ਇਕੱਲੀ ਬੁੜੀ ਸੰਘਰਸ਼ ਕਰਦੀ ਆ, ਇਕੱਲੀ ਔਰਤ ਸੰਘਰਸ਼ ਕਰਦੀ ਆ, ਘਰ ਚਲਾਉਂਦੀ ਆ, ਬੱਚੇ ਚਲਾਉਂਦੀ ਆ, ਉਹਦੇ 'ਤੇ ਤਾਂ ਲੋਕ ਬਾਹਲੀਆਂ ਟਿੱਪਣੀਆਂ ਚੱਕਦੇ ਆ। ਜਾਂ ਤਾਂ ਉਹ ਔਰਤ ਨੂੰ ਕਹਿੰਦੇ ਹੁੰਦੇ ਇਹ ਗੱਲਾਂ ਸੱਚੀਆਂ ਵੀਰੇ ਵੀ ਜਾਂ ਤਾਂ ਸਾਡੇ ਮੂਹਰੇ ਤੂੰ ਨੀਵੀਂ ਪਾ ਲਾ। ਲੋਕਾਂ ਦੀ ਸੋਚ ਹੈ ਇਹ, ਜਿਹੜੇ ਆਪਾਂ ਲੋਕਾਂ ਤੋਂ ਡਰਦੇ ਹਾਂ, ਵੀ ਜਾਂ ਤਾਂ ਤੂੰ ਨੀਵੀਂ ਪਾ ਲਾ ਸਾਡੇ ਮੂਹਰੇ, ਠੀਕ ਹੈ, ਜੇ ਨੀਵੀਂ ਨਹੀਂ ਪਾਉਂਦੀ ਤਾਂ ਅਸੀਂ ਤੇਰੇ ਖਿਲਾਫ ਹਾਂ, ਫਿਰ ਅਸੀਂ ਤੇਰੀਆਂ ਗੱਲਾਂ ਬਣਾਵਾਂਗੇ, ਤੂੰ ਮਾੜੀ, ਤੂੰ ਚੰਗੀ, ਤੂੰ ਬਦ ਚੱਲਣ, ਸੌ ਸੌ ਕੁਛ ਕਹਿੰਦੇ ਵੀਰੇ। ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਤੁਹਾਨੂੰ ਤਾਂ ਸਾਰਾ ਪਤਾ ਇਹਨਾਂ ਚੀਜ਼ਾਂ ਦਾ ਵੀ ਲੋਕ ਕੀ ਕਹਿੰਦੇ ਆ। ਇਕੱਲੀ ਔਰਤ ਜਿਹੜੀ ਬੱਚੇ ਪਾਲਦੀ ਹੈ ਜਾਂ ਇਕੱਲੀ ਰਹਿ ਰਹੀ ਹੈ ਜਾਂ ਕੁਛ ਵੀ ਹੈ, ਉੱਥੇ ਔਰਤਾਂ 'ਤੇ ਉਂਗਲੀ ਚੱਕੀ ਹੀ ਜਾਂਦੀ ਹੈ। ਜੇ ਇੱਕ ਔਰਤ ਘਰ ਦੇ ਵਿੱਚੋਂ ਬਾਜ਼ਾਰ 'ਚ ਕੁਛ ਲੈਣ ਵਗ ਜੂ ਤਾਂ ਜਿੱਥੋਂ ਦੀ ਉਹ ਟੱਪੂਗੀ, 10 ਕਹਿਣਗੇ ਪਤਾ ਨਹੀਂ ਕਿੱਧਰ ਚੱਲੀ ਹੈ ਬਣ ਠਣ ਕੇ। ਹੁਣ ਕੱਪੜੇ ਤਾਂ ਪਾਉਣੇ ਆ ਭਾਈ, ਅਗਲੇ ਨੇ ਸਿਰ ਵੀ ਵਾਹੁਣਾ, ਕੋਈ ਆਪਦਾ ਮਾੜਾ ਮੋਟਾ ਤਾਂ ਕੁਛ ਕਰਨਾ ਹੀ ਹੁੰਦਾ। ਲੋਕਾਂ ਦਾ ਕੰਮ ਆ ਟਿੱਪਣੀ ਕਰਨੀ, ਕਰੀ ਜਾਣ ਦੇ। ਬਈ ਮੈਂ ਤੁਹਾਨੂੰ ਅਕਲ ਦਿੰਦੀ ਹਾਂ, ਮੈਂ ਕਹਿਣੀ ਆ ਵੀ ਮੈਂ ਇਹਨਾਂ ਚੀਜ਼ਾਂ 'ਚ ਜ਼ਿੰਦਗੀ ਪੈ ਕੇ ਆਪਦੀ ਗਾਲੀ, 45 ਸਾਲ ਮੈਂ ਜਿਉਂ ਕੇ ਨਹੀਂ ਦੇਖਿਆ, ਠੀਕ ਆ, ਆਹ 2 ਕੁ ਸਾਲ ਦੀ ਜਿਉਣ ਲੱਗੀ ਹਾਂ।
ਤਾਂ ਤੁਹਾਨੂੰ ਕਹਿਣੀ ਆ ਵੀ ਤੁਸੀਂ ਨਾ ਸਮਾਂ ਰਹਿੰਦੇ ਆਪਦੇ ਫੈਸਲੇ ਲੈ ਲਿਆ ਕਰੋ, ਬਾਅਦ 'ਚ ਪਛਤਾਉਣ ਦਾ ਕੋਈ ਫਾਇਦਾ ਨਹੀਂ, ਰੋਣ ਦਾ ਕੋਈ ਫਾਇਦਾ ਨਹੀਂ। ਬਾਅਦ 'ਚ ਆਪਾਂ ਰੋਈ ਜਾਂਦੇ, ਮੈਂ ਕਰਨਾ ਸੀਗਾ, ਮੈਂ ਕਿਉਂ ਲੋਕਾਂ ਦੀ ਝੇਪ ਮੰਨੀ। ਵੇਖੋ ਵੀਰੇ, ਜਦੋਂ ਤੁਹਾਡਾ ਜਿਹੜਾ ਕੰਮ ਦਿਲ ਕਰਦਾ ਨਾ ਕੰਮ, ਤੁਸੀਂ ਉਹ ਕਰੋ। ਲੋਕਾਂ ਨੇ ਤਾਂ ਤੁਹਾਨੂੰ ਕਹਿਣਾ ਹੀ ਕਹਿਣਾ, 2 ਦਿਨ ਕਹਿਣਗੇ, 4 ਦਿਨ ਕਹਿਣਗੇ, ਆਪੇ ਟਿਕ ਜਾਂਦੇ ਆ, ਠੀਕ ਹੈ। ਚਾਹੇ ਔਰਤ ਸਿਆਉਣੇ ਦੀ ਬਣ ਜੇ ਤਾਂ ਉਂਗਲਾਂ ਚੱਕਣੀਆਂ ਹੀ ਚੱਕਣੀਆਂ ਲੋਕਾਂ ਨੇ। ਮੈਂ ਸਾਰੀਆਂ ਔਰਤਾਂ ਦੀ ਗੱਲ ਨਹੀਂ ਕਰਦੀ, ਚੱਲ ਹੋਣਗੀਆਂ ਕੁਛ ਵਿੱਚ ਮਾੜੀਆਂ, ਆਪਾਂ ਇਹ ਨਹੀਂ ਕਹਿੰਦੇ ਮਾੜੀਆਂ ਹੋਣਗੀਆਂ, ਪਰ ਸਾਰੀਆਂ ਤਾਂ ਨਹੀਂ ਹੁੰਦੀਆਂ। ਤੁਸੀਂ ਸਾਰੀਆਂ ਨੂੰ ਇੱਕੋ ਪੱਲੜੇ 'ਚ ਤੋਲ ਦਿੰਦੇ ਹੋ। ਨਾ ਜੀ, ਔਰਤ ਦਾ ਨਾਂ ਹੀ ਬਦਨਾਮ ਕਰ ਛੱਡਿਆ। ਮਾੜੀਆਂ ਹੋਣਗੀਆਂ, ਮੈਂ ਮੰਨਦੀ ਹਾਂ ਹੁੰਦੀਆਂ, ਮਾੜੇ ਤਾਂ ਬੰਦੇ ਵੀ ਹੁੰਦੇ ਆ ਫਿਰ, ਇਕੱਲੀਆਂ ਔਰਤਾਂ ਤਾਂ ਨਹੀਂ, ਮਾੜੇ ਤਾਂ ਬੰਦੇ ਵੀ ਹੁੰਦੇ ਆ, ਇਕੱਲੀਆਂ ਔਰਤਾਂ ਨਹੀਂ ਹੁੰਦੀਆਂ ਜੀ, ਬੰਦੇ ਵੀ ਹੁੰਦੇ ਵਿੱਚ ਮਾੜੇ। ਵਿੱਚ ਬੰਦਿਆਂ ਨੂੰ ਸੁਭਾਅ ਹੁੰਦਾ ਵੀ ਜਨਾਨੀ ਕੰਮ ਕਰੇ, ਜਨਾਨੀ ਘਰ ਚਲਾਵੇ, ਅਸੀਂ ਸਰਦਾਰ ਹਾਂ, ਅਸੀਂ ਚੰਗੇ ਪਾਏ ਕੱਪੜੇ, ਚਾਹੇ ਤਾਂਸ ਖੇਡੀਏ ਤੇ ਚਾਹੇ ਅਸੀਂ ਮੋਬਾਈਲਾਂ 'ਤੇ ਖੇਡੀਏ, ਚਾਹੇ ਅਸੀਂ ਕੌਲੇ ਕੱਛੀਏ। ਇਹ ਗੁਣ ਤਾਂ ਫਿਰ ਬੰਦਿਆਂ 'ਚ ਵੀ ਹੁੰਦੇ ਆ, ਇਕੱਲੀਆਂ ਔਰਤਾਂ 'ਚ ਥੋੜ੍ਹੀ ਹੁੰਦੇ ਆ ਵੀ ਐਵੇਂ ਔਰਤ ਨੂੰ ਬਦਨਾਮ ਕਰਨਾ। ਮੈਨੂੰ ਨਹੀਂ ਲੋਕਾਂ ਦਾ ਪਤਾ, ਪਰ ਮੈਂ ਤਾਂ ਆਪ ਦੀ ਗੱਲ ਦੱਸਦੀ ਹਾਂ ਵੀ ਮੈਂ ਤਾਂ ਆਪਦਾ ਸੰਘਰਸ਼ ਆਪ ਕੀਤਾ। ਜਿੰਨਾ ਚਿਰ ਮੈਂ ਪਿੰਡ ਰਹੀ ਹਾਂ, ਮੈਂ ਖੇਤੀ ਕਰਦੀ ਰਹੀ ਹਾਂ, ਕੋਈ ਲੁਕੋ ਨਹੀਂ, ਸੱਚ ਬੋਲਣਾ ਜੇ ਪਾਪ ਆ ਤਾਂ ਆਪਾਂ ਕਰ ਰਹੇ ਹਾਂ, ਕੋਈ ਚੱਕਰ ਨਹੀਂ, ਠੀਕ ਹੈ। ਮੈਨੂੰ ਕੋਈ ਪਰਵਾਹ ਨਹੀਂ, ਮੈਂ ਇਹਨਾਂ ਚੀਜ਼ਾਂ 'ਚੋਂ ਨਿਕਲ ਚੁੱਕੀ ਹਾਂ ਵੀ ਮੇਰੇ ਬੱਚੇ ਵਿਆਹੁਣ ਵਾਲੇ ਆ, ਲੋਕ ਕੀ ਕਹਿਣਗੇ, ਐਂ ਕਹਿਣਗੇ। ਮੈਂ ਕਹਿੰਦੀ ਹਾਂ ਜੇ ਸੱਚ ਬੋਲ ਕੇ ਤੁਹਾਡੇ ਬੱਚਿਆਂ ਦੇ ਰਿਸ਼ਤੇ ਸਿਰ ਚੜ੍ਹਦੇ ਤਾਂ ਬਹੁਤ ਸੋਹਣੀ ਗੱਲ ਹੈ। ਕਿਸੇ ਚੀਜ਼ ਨੂੰ ਲੁਕੋ ਕੇ ਲਿਪਣ ਦਾ ਕੀ ਫਾਇਦਾ? ਸੱਚ ਬੋਲੋ, ਕੱਲ੍ਹ ਨੂੰ ਦੇਣਾ ਪੈਂਦਾ ਸੱਚ ਤਾਂ, ਦੇਣੀਆਂ ਪੈਂਦੀਆਂ ਗੱਲਾਂ, ਫਿਰ ਕਾਹਦੇ ਲੁਕੋ ਰੱਖਣੇ ਆ? ਜੇ ਕੋਈ ਬੰਦਾ ਸੱਚ ਬੋਲਦਾ, ਕੋਈ ਕਿਸੇ ਨੂੰ ਮਾੜਾ ਕਹਿੰਦਾ ਤਾਂ ਮਾੜਾ, ਹਾਂ ਬਣ ਜਾਓ ਮਾੜੇ, ਮੈਂ ਕਹਿੰਦੀ ਹਾਂ ਚੰਗੇ ਬਣਨ ਨਾਲੋਂ ਮਾੜੇ ਬਣ ਜਾਓ। ਚੰਗੇ ਬਣਨ ਦੇ ਚੱਕਰ 'ਚ ਤੁਸੀਂ ਆਪਣੀ ਜ਼ਿੰਦਗੀ ਗਾਲ ਲੈਂਦੇ ਹੋ, ਫਿਰ ਕਿਹੜਾ ਤੁਹਾਨੂੰ ਕੋਈ ਕੁਛ ਦੇ ਦਿੰਦਾ? ਸੱਚ ਦੇ ਰਾਹ 'ਤੇ ਜੇ ਤੁਸੀਂ ਚੱਲਦੇ ਹੋ। ਹੁਣ ਮੈਂ ਖੇਤੀ ਕਰਦੀ ਸੀ, ਮੈਂ ਇਕੱਲੀ ਸੰਘਰਸ਼ ਕਰਦੀ ਸੀ, ਮੈਂ ਬਾਹਰ ਅੰਦਰ ਜਾਂਦੀ ਸੀ, ਤਾਂ ਫਿਰ ਗੱਲਾਂ ਤਾਂ ਮੇਰੀਆਂ ਵੀ ਬਣਦੀਆਂ ਸੀ, ਉਂਗਲਾਂ ਤਾਂ ਮੇਰੇ 'ਤੇ ਵੀ ਉੱਠਦੀਆਂ ਸੀ। ਨਾਲੇ ਆਪਦੇ ਨੇ ਬਹੁਤ ਬੋਚ ਬੋਚ ਪੈਰ ਧਰੀਦੇ ਸੀ ਵੀ ਯਾਰ ਕੋਈ ਐਂ ਨਾ ਕਹਿ ਦੇ, ਕੋਈ ਬਾਹ ਨਾ ਕਹਿ ਦੇ, ਬਾਹ ਨਾ ਕਹਿ ਦੇ। ਫਿਰ ਵੀ ਲੋਕਾਂ ਨੇ ਤਾਂ ਗੰਦ ਪਾਉਣਾ ਹੁੰਦਾ, ਪਾ ਕੇ ਹੀ ਰਹਿੰਦੇ ਆ ਜੀ। ਇਹ ਗੱਲ ਸੱਚ ਹੈ ਜੀ, ਇਕੱਲੀ ਔਰਤ ਨੂੰ ਲੋਕ ਨਹੀਂ ਜਿਉਣ ਦਿੰਦੇ। ਉਹਨਾਂ ਨੇ ਆਪਦਾ ਦਿਮਾਗ ਜਿਹੜਾ ਉਹਨਾਂ ਦੇ ਅੰਦਰ ਸ਼ੈਤਾਨ ਹੁੰਦਾ ਨਾ, ਉਹ ਲੜਾਉਣਾ ਹੀ ਹੁੰਦਾ। ਇਕੱਲੀ ਔਰਤ ਚਾਹੇ ਬੰਦਾ ਹੋਵੇ, ਪਰ ਬੰਦਾ ਨਾ ਹੋਇਆ ਵਰਗਾ ਹੋਵੇ ਨਾ, ਤੇ ਔਰਤ 'ਤੇ ਉਂਗਲੀਆਂ ਚੱਕਦੀ ਚੱਕਦੇ ਲੋਕ, ਇਹਦਾ ਕੀ ਆ, ਉਹ ਤਾਂ ਇੱਧਰ ਬਾਗੀ, ਐ ਬਾਗੀ, ਕਿਉਂਕਿ ਸਿਆਣੇ ਵਾਲੇ ਹੁੰਦੇ ਆ ਉਹ। ਉਹ ਸੱਥਾਂ ਦੇ ਵਿੱਚ ਜਿਹੜੇ ਬੰਦੇ ਬਹਿ ਕੇ ਕਿਸੇ 'ਤੇ ਉਂਗਲੀ ਚੱਕਦੇ ਆ, ਉਹ ਫਿਰ ਆਪ ਕਿੱਡੇ ਕੁ ਚੰਗੇ ਆ ਜਿਹੜੇ। ਦੇਖੋ, ਗੰਦ ਬੰਦਾ ਦੂਜੇ ਬੰਦੇ ਨੂੰ ਗੰਦ ਕਹੂਗਾ, ਸਹੀ ਬੰਦਾ ਕਿਸੇ ਨੂੰ ਕਹੂਗਾ ਨਹੀਂ। ਸਹੀ ਬੰਦਾ ਇਹ ਕਹਿ ਕੇ ਟੱਪ ਜਾਂਦਾ ਵੀ ਯਾਰ ਕੀ ਪਤਾ ਇਹਦੀ ਵਿਚਾਰੇ ਦੀ ਜਾਂ ਵਿਚਾਰੀ ਦੀ ਕੀ ਮਜਬੂਰੀ ਹੈ, ਕੰਮ ਕਰ ਰਿਹਾ ਜਾਂ ਕਿੱਥੇ ਜਾ ਰਿਹਾ, ਆਪਾਂ ਨੂੰ ਕੀ ਪਤਾ। ਆਪਾਂ ਤਾਂ ਇੱਕ ਅੰਦਾਜ਼ਾ ਲਾਉਂਦੇ ਹੁੰਦੇ ਆ। ਮੋਟਰਸਾਈਕਲ 'ਤੇ ਦੋ ਜਣੇ ਟੱਪੇ ਜਾਂਦੇ ਆ, ਆਪਣੇ ਤਾਂ ਅੰਦਾਜ਼ੇ ਹੁੰਦੇ ਆ, ਭੈਣ ਇਹਦੇ ਮਗਰ, ਇਹਦੀ ਸਹੇਲੀ ਹੈ ਇਹਦੇ ਮਗਰ, ਇਹਦੇ ਘਰ ਵਾਲੀ ਹੈ, ਇਹਦੀ ਮਾਂ ਹੈ। ਇਹ ਹੁੰਦੇ ਲੋਕਾਂ ਦੇ ਅੰਦਾਜ਼ੇ, ਜੱਜ ਕਰਦੇ ਆ ਜੀ ਲੋਕ ਤੁਹਾਨੂੰ। ਲੋਕਾਂ ਦੀ ਪਰਵਾਹ ਕਰਨੀ ਜਿੰਨਾ ਚਿਰ ਤੁਸੀਂ ਛੱਡਦੇ ਨਹੀਂ ਨਾ, ਕਾਮਯਾਬ ਨਹੀਂ ਹੋ ਸਕਦੇ। ਮੈਥੋਂ ਲਿਖਾ ਕੇ ਲੈ ਲਿਓ, ਜਿੰਨਾ ਚਿਰ ਤੁਸੀਂ ਲੋਕਾਂ ਦੀ ਪੂਛ ਫੜੀ ਰੱਖੋਗੇ ਨਾ, ਕਾਮਯਾਬ ਨਹੀਂ ਹੁੰਦੇ। ਮੈਂ ਇਹ ਚੀਜ਼ਾਂ ਹੰਢਾਈਆਂ, ਤੁਹਾਨੂੰ ਤਾਂ ਕਹਿਣੀ ਆ। ਚਾਹੇ ਸਿਆਉਣੇ ਦਾ ਬਣ ਜਿਓ ਤੁਸੀਂ, ਫਿਰ ਵੀ ਲੋਕਾਂ ਨੇ ਤੁਹਾਨੂੰ ਪਿੱਤਲ ਕਹਿਣਾ, ਲਿਖਾ ਲਿਓ ਮੇਰੇ ਤੋਂ।
ਜੇ ਕਾਮਯਾਬ ਹੋਣਾ, ਲੋਕਾਂ ਦੀ ਕੀ ਸੋਚ ਆ, ਉਹਦੇ ਗੋਲੀ ਮਾਰੋ। ਤੁਸੀਂ ਆਪਣੇ ਆਪ ਨੂੰ ਤੇ ਪਰਮਾਤਮਾ ਨੂੰ ਲੇਖਾ ਦੇਣਾ। ਆਪਣੇ ਆਪ ਨੂੰ ਤੁਸੀਂ ਕੀ ਹੋ, ਤੁਹਾਨੂੰ ਪਤਾ ਹੈ, ਤੇ ਤੁਹਾਡੇ ਪਰਮਾਤਮਾ ਨੂੰ। ਦੂਜੇ ਤੋਂ ਕਿਹੜਾ ਤੁਸੀਂ ਰੋਟੀ ਲੈ ਕੇ ਖਾਣੀ ਹੁੰਦੀ ਵੀ ਕਿਸੇ ਦੀ ਪਰਵਾਹ ਕਰੋ। ਸੋ ਮੇਰੀ ਬੇਨਤੀ ਹੈ ਤੁਹਾਡੇ ਅੱਗੇ, ਲੋਕਾਂ ਦੀਆਂ ਸੁਣਨੀਆਂ ਬੰਦ ਕਰਕੇ ਆਪਦੇ ਕੰਮ ਤੇ ਧਿਆਨ ਰੱਖੋ। ਦੇਖ, ਲੋਕਾਂ ਨੇ ਤਾਂ ਆਪ ਹੀ ਹਟ ਜਾਣਾ ਜਦੋਂ ਤੁਸੀਂ ਉਹਨਾਂ ਨੂੰ ਇਗਨੋਰ ਮਾਰਨ ਲੱਗੇ। ਅਣਦੇਖਿਆ ਕਰੋ ਐਸੇ ਲੋਕਾਂ ਨੂੰ ਜਿਹੜੇ ਤੁਹਾਨੂੰ ਕਾਮਯਾਬ ਨਹੀਂ ਹੋਣ ਦਿੰਦੇ, ਤੁਹਾਨੂੰ ਜਿਉਣ ਨਹੀਂ ਦਿੰਦੇ। ਠੀਕ ਹੈ ਜੀ। ਸੋ ਵੀਡੀਓ ਲੰਬੀ ਹੋ ਜਾਂਦੀ ਹੈ ਮੇਰੀ, ਮੈਂ ਇਮੋਸ਼ਨਲ ਹੋ ਜਾਂਦੀ ਹਾਂ, ਮੈਨੂੰ ਗੁੱਸਾ ਚੜ੍ਹਦਾ ਵੀ ਲੋਕ ਜੱਜ ਕਰਨੋਂ ਨਹੀਂ ਹਟਦੇ ਕਿਸੇ ਨੂੰ ਵੀ। ਗੋਲੀ ਮਾਰੋ ਐਸੇ ਲੋਕਾਂ ਦੇ ਜਿਹੜੇ ਤੁਹਾਨੂੰ ਜਿਉਣ ਨਹੀਂ ਦਿੰਦੇ। ਸੋ ਮੈਥੋਂ ਕੁਛ ਵੀ ਗਲਤ ਬੋਲਿਆ ਗਿਆ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ ਵੀਰੇ। ਆਪਾਂ ਜਿਹੜਾ ਦੇਖਿਆ ਤੇ ਹੰਢਾਇਆ ਉਹੀ ਬੋਲਦੇ ਹਾਂ, ਆਪਾਂ ਸੁਣਿਆ ਸੁਣਾਇਆ ਕਦੇ ਨਹੀਂ ਬੋਲਦੇ। ਸੋ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਰਾਮਦਾਸ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਆਪਦੇ ਪਰਿਵਾਰ 'ਚ ਖੁਸ਼ ਰਹੋ, ਤੁਹਾਨੂੰ ਕੋਈ ਵੀ ਦੁੱਖ ਤਕਲੀਫ ਕਦੇ ਨਾ ਆਵੇ।